ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਕੋਲ ਸਾਡੇ ਗਿੱਲ ਬ੍ਰਦਰ ਭਾਜੀ ਹੁਣੀ ਸਾਡੇ ਕੋਲ ਪਹੁੰਚੇ ਆ ਤੇ ਗੱਲ ਕਰਦੇ ਸੀ ਜੋ ਅੱਜ ਮੌਜੂਦਾ ਹਾਲਾਤ ਪੰਜਾਬ ਦੇ ਬਣੇ ਹੋਏ ਆ, ਜੋ ਜਿਹਦੇ ਦਿਲ ਦੇ ਵਿੱਚ ਦਰਦ ਆ ਨਾ, ਤੇ ਉਹ ਆਪਣੇ ਆਪ ਉੱਠ ਕੇ ਆ ਰਿਹਾ, ਚਾਹੇ ਉਹ ਸਾਨੂੰ ਫੋਨ ਕਰ ਰਿਹਾ, ਚਾਹੇ ਸਾਡੇ ਕੋਲ ਪਹੁੰਚ ਰਿਹਾ। ਜੇ ਸਾਨੂੰ ਫੋਨ ਵੀ ਕੋਈ ਕਰ ਦਿੰਦਾ ਤੇ ਸਾਡਾ ਹੌਸਲਾ ਜਿਹੜਾ ਨਾ ਉਹ ਵੱਧ ਜਾਂਦਾ ਵੀ ਯਾਰ ਸਾਡੇ ਨਾਲ ਸਾਡੇ ਭਰਾ ਖੜੇ ਆ, ਚਾਹੇ ਜਿੱਡੇ ਜਿੱਡੇ ਵੀ ਵੱਡੇ ਕਾਰਜ ਹੋਣ ਤੇ ਆਪਾਂ ਉਹਨੂੰ ਸਰ ਕਰ ਸਕਦੇ ਹਾਂ, ਜਿੱਡੀਆਂ ਮਰਜ਼ੀ ਮੁਸ਼ਕਲਾਂ ਹੋਣ। ਤੇ ਇਹ ਸਾਡੇ ਕੋਲ ਭਾਜੀ ਹੁਣੀ ਕੱਲ੍ਹ ਵੀ ਪਹੁੰਚੇ, ਕੱਲ੍ਹ ਵੀ ਆਣ ਕੇ ਕਿਹਾ, ਮਨਜੋਤ ਸਿੰਘ ਤੇਰੇ ਨਾਲ ਆ, ਦੱਸ ਕਿਹੜੀ ਬੋਟ ਲੈਣੀ, ਕਿਹੜੀ ਤੈਨੂੰ ਵੱਡਾ ਇੰਜਣ। ਮੈਨੂੰ ਸੀਗਾ ਭਾਜੀ ਝੋਨਾ ਫਸਦਾ ਤੇ ਬਹੁਤ ਪ੍ਰੋਬਲਮ ਆ ਰਹੀ ਆ, ਵੀ ਤੰਗ ਹੁੰਨੇ ਪਏ ਜਦੋਂ ਬੰਦਾ ਇੱਕ ਵਾਰੀ ਗੇੜਾ ਮਾਰਦਾ ਮੁੜ ਕੇ ਗੇੜ ਚ ਨਹੀਂ ਆਉਂਦਾ। ਤੇ ਭਾਜੀ ਨੂੰ ਲੱਗਿਆ ਕੋਈ ਗੱਲ ਨਹੀਂ, ਇੰਜਣ ਦੇਖ ਜਿਹੜਾ ਵੱਡਾ ਜਿੰਨਾ ਦਾ ਆਉਂਦਾ ਕਰ। ਗੱਲ ਚੱਲ ਹੀ ਰਹੀ ਸੀ ਤੇ ਭਾਜੀ ਹੁਣੀ ਅੱਜ ਚਲੋ ਸੇਵਾਵਾਂ ਕਰਨ ਆਏ, ਇੱਥੇ ਆਣ ਕੇ ਦੇਖਿਆ ਗੱਲਬਾਤ ਦਰਦ, ਸਮਾਨ ਵੰਡਿਆ, ਆਪਣੇ ਹੱਥੀਂ ਆਣ ਕੇ ਸਮਾਨ ਦਿੱਤਾ, ਸਾਰਾ ਕੁਝ ਕਰ ਰਹੇ। ਦਰਦ ਰੱਖਣਾ ਬਹੁਤ ਜ਼ਰੂਰੀ ਆ ਆਪਣੇ ਭੈਣ ਭਰਾਵਾਂ ਦੇ ਲਈ। ਜਦੋਂ ਆਣ ਕੇ ਇੱਕ ਵਾਰੀ ਤੁਸੀਂ ਆਣ ਕੇ ਦੇਖੋ ਜੋ ਹਾਲਾਤ ਬਣੇ ਹੋਏ ਗਰਾਊਂਡ ਤੇ, ਕੋਠਿਆਂ ਤੇ ਲੋਕ ਚੜ੍ਹ ਚੜ੍ਹ ਲੋਕ ਇੱਕ ਬੂੰਦ ਪਾਣੀ ਲਈ ਤਰਸ ਰਹੇ ਆ। ਸਾਡੀ ਪੰਜਾਬ ਦੀ ਧਰਤੀ ਤੇ ਉਹੀ ਜਿਹੜੇ ਪਾਣੀ ਆਉਂਦੇ ਨਾ 10-12 ਘੰਟੇ ਜਿਹੜੇ ਹੁੰਦੇ ਨਾ, 15 ਘੰਟੇ, ਉਹੀ ਇੱਕ ਬਹੁਤ ਅਹਿਮੀਅਤ ਹੁੰਦੇ ਆ ਉਹ 15-20 ਘੰਟੇ ਦੇ ਵਿੱਚ। ਉਹਨਾਂ ਪਰਿਵਾਰਾਂ ਤੱਕ ਇਹ ਸਾਨੂੰ ਟਾਰਗੇਟ ਹੁੰਦਾ ਅਸੀਂ ਕਿੱਦਾਂ ਪਹੁੰਚੀਏ। ਲੋਕ ਸਾਨੂੰ ਬਹੁਤ ਫੋਨ ਕਰਦੇ ਆ, ਦੱਸੋ ਰਾਸ਼ਨ ਲਿਆਈਏ, ਪਾਣੀ ਲਿਆਈਏ, ਕੀ ਲਿਆਈਏ, ਪਰ ਉਹਨੂੰ ਲਿਆ ਕੇ ਵੀ ਕੀ ਕਰਾਂਗੇ ਜਦ ਸਾਡੇ ਕੋਲ ਮੂਹਰੇ ਪਹੁੰਚਾਉਣ ਨੂੰ ਹੈ ਹੀ ਸਿਸਟਮ ਨਹੀਂ। ਵੋਟਾਂ ਹੀ ਸੀਮਿਤ ਦਾਇਰੇ ਦੇ ਵਿੱਚ ਵੋਟਾਂ ਆ, ਜਦੋਂ ਜਾਂਦੇ ਕਈ ਵਾਰ ਹੁਣ ਇੱਥੇ ਕੀ ਆ 15 ਕਿਲੋਮੀਟਰ ਤੇ 10-12 ਪਿੰਡ ਆ, ਪੂਰੇ ਸਟਕ ਹੋਏ ਪਏ ਆ। ਹੁਣ ਇੱਥੋਂ ਕੀ ਆ ਪਾਣੀ ਆ, ਹੁਣ ਪਾਣੀ ਦੇ ਵਿੱਚੋਂ ਵੋਟਾਂ ਜਾਂਦੀਆਂ, ਗਾਂਹ ਜਾ ਕੇ ਸੜਕਾਂ ਆਉਂਦੀਆਂ ਨਹੀਂ, ਉਹ ਤੋਂ ਬਾਅਦ ਫੇਰ ਪਾਣੀ ਆ ਜਾਂਦਾ, ਫੇਰ ਪਾਣੀ ਦਾ ਵਹਾਅ ਬਹੁਤ। ਉੱਥੇ ਇਹੋ ਜਿਹੇ ਸਾਧਨ ਚਾਹੀਦੇ ਆ ਜਿਹੜੇ ਕਿ ਆਪਾਂ ਜਾ ਕੇ ਉੱਥੇ ਉਹਨੂੰ ਪਹੁੰਚਾ ਸਕੀਏ, ਉਹਨਾਂ ਨੂੰ ਕੱਢ ਸਕੀਏ, ਕਿਉਂਕਿ ਉਹੀ 15 ਘੰਟੇ ਛੋਟੇ ਛੋਟੇ ਬੱਚੇ ਕਿੱਦਾਂ ਰੋਂਦੇ ਕੁਰਲਾਉਂਦੇ, ਜੇ ਤੁਹਾਨੂੰ ਰਿਕਾਰਡਿੰਗਾਂ ਸੁਣਾਈਏ WhatsApp ਤੇ ਤਾਂ ਹਰੇਕ ਦਾ ਦਿਲ ਦੁਖਦਾ ਯਾਰ ਇਦਾਂ ਦੇ ਹਾਲਾਤ। ਕੱਲ੍ਹ ਇੱਕ ਬੱਚੀ ਕੱਢੀ 15 ਘੰਟਿਆਂ ਬਾਅਦ, ਅੱਜ ਇੱਕ ਭੈਣ ਪ੍ਰੈਗਨੈਂਟ ਭਾਜੀ ਲਾਸਟ ਮੰਥ ਲੱਗਾ, ਉਹ ਉਹਨਾਂ ਨੂੰ ਰੈਸਕਿਊ ਕੀਤਾ। ਇਦਾਂ ਦੇ ਜਿਹੜੇ ਕੇਸ ਆ ਨਾ, ਜਿਹੜੇ ਦਿਲ ਦਹਿਲਾਉਂਦੇ ਆ, ਜਿਹੜੇ ਇਹੋ ਜਿਹੇ ਕੇਸ ਕੱਢਦੇ। ਤੇ ਭਾਜੀ ਹੁਣਾਂ ਨੂੰ ਬਾਕੀ ਪੁੱਛਦੇ ਆ। ਗਿੱਲ ਭਾਜੀ, ਅੱਜ ਤੁਸੀਂ ਪਹੁੰਚੇ ਆ, ਕਿੱਦਾਂ ਦਾ ਤੁਹਾਨੂੰ ਮਾਹੌਲ ਲੱਗਾ ਵੀਰੇ?
ਮੈਂ ਤਾਂ ਕਹਿੰਦਾ ਪ੍ਰਮਾਤਮਾ ਜੀ ਇਦਾਂ ਦਾ ਟਾਈਮ ਕਿਸੇ ਤੇ ਲਿਆਵੇ ਨਾ।
ਲਿਆ ਵੀ ਨਹੀਂ।
ਮੈਂ ਆਪਣੇ ਵੀ ਸਾਰੇ ਭਰਾਵਾਂ ਮੂਹਰੇ, ਜਿੰਨੇ ਮੇਰੇ ਯਾਰ ਦੋਸਤ, ਮੈਂ ਬੇਨਤੀ ਵੀ ਕਰੂੰਗਾ, ਕੋਈ ਮੈਨੂੰ ਮਾੜਾ ਚੰਗਾ ਵੀ ਕਹਿ ਲਵੇ, ਕੋਈ ਗੱਲ ਨਹੀਂ, ਮੈਂ ਕਿਸੇ ਚੰਗੇ ਵਾਸਤੇ ਕਰਨ ਲੱਗਾ। ਮੈਂ ਆਪਣੇ ਯਾਰਾਂ ਦੋਸਤਾਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਨੂੰ ਇੱਕ ਇੱਥੇ ਮੈਂ ਦੇਖਿਆ ਅੱਜ ਸਿਸਟਮ, ਉਹ 1.25 ਕਰੋੜ ਦਾ ਆਉਂਦਾ ਜੀ, ਜਿੰਨੀ ਵੱਧ ਤੋਂ ਵੱਧ ਸੇਵਾ ਕਰ ਸਕਦੇ ਕਰੋ। ਅਸੀਂ, ਮੈਂ, ਛੋਟਾ ਬ੍ਰਦਰ ਮੇਰਾ ਧਰਮਿੰਦਰ ਸਿੰਘ, ਅਸੀਂ ਵੱਧ ਤੋਂ ਵੱਧ ਯੋਗਦਾਨ ਪਾਉਣ ਨੂੰ ਤਿਆਰ ਆ। ਮੈਂ ਚਾਹੁੰਦਾ ਕਿ ਸਾਨੂੰ 20 ਤੋਂ 25 ਲੱਖ ਰੁਪਈਆ ਵੀ ਅਸੀਂ ਪਾਉਣੇ, ਬਾਕੀ ਸਾਥ ਦੇਣ ਥੋੜੇ ਬਹੁਤੇ ਬੰਦੇ ਤੇ ਅਸੀਂ ਭਾਜੀ ਹੁਣਾਂ ਨੂੰ ਉਹ ਲੈ ਕੇ ਦਈਏ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦੀ ਹੈਲਪ ਕਰੀਏ। ਰਾਤ ਦਿਨੇ ਆਪਣੇ ਪਰਿਵਾਰ ਛੱਡ ਕੇ ਵੀ ਇੱਥੇ ਬੈਠੇ ਆ। ਮੈਂ ਵੀ ਚਲੋ ਘਰੇ ਆਪਣੇ ਬਹਿ ਸਕਦਾ ਸੀ, ਮੈਂ ਕੱਲ ਵੀ ਭਾਜੀ ਹੁਣਾਂ ਕੋਲ ਪਹੁੰਚਿਆ ਸੀ ਤੇ ਅੱਜ ਵੀ ਆਇਆ। ਜਿੰਨੇ ਜੋਗੇ ਹੈਗੇ ਅਸੀਂ ਦੋਨੇ ਭਰਾ ਇਹਨਾਂ ਦੇ ਨਾਲ ਖੜੇ ਆ ਜੀ। ਮੈਂ ਬਾਕੀ ਭਰਾਵਾਂ ਨੂੰ ਵੀ ਕਹਿਣਾ ਕਿ ਇਹਨਾਂ ਦਾ ਸਾਥ ਦਈਏ। ਜੇ ਆਪਾਂ ਕਿਸੇ ਇੱਕ ਬੰਦੇ ਦੀ ਵੀ ਜ਼ਿੰਦਗੀ ਬਚਾ ਦਈਏ ਨਾ, ਤੇ ਜ਼ਿੰਦਗੀ ਬੰਦੇ ਇਨਸਾਨ ਦੀ ਦਾ ਕਰੋੜਾਂ ਅਰਬਾਂ ਰੁਪਈਆ ਵੀ ਮੁੱਲ ਨੀਗਾ। ਜੇ ਆਪਾਂ ਇਹਨਾਂ ਨੂੰ ਇੱਕ ਉਹ ਲੈ ਲਈਏ ਰਲ ਮਿਲ ਕੇ ਸਾਰੇ ਭਰਾ, ਤੇ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਬਚਾਉਣਗੇ ਉਹ। ਬਾਕੀ ਸਾਰੇ ਭਰਾਵਾਂ ਨੂੰ ਇਹ ਬੇਨਤੀ ਆ, ਜਿੰਨੇ ਜੋਗੇ ਹੈਗੇ ਆ ਆਪਾਂ ਇਹਨਾਂ ਦਾ ਸਾਥ ਦਈਏ। ਅਸੀਂ ਭਾਜੀ ਦੇ ਨਾਲ ਖੜੇ ਆ ਜਿੰਨੇ ਜੋਗੇ ਹੈਗੇ, ਮੈਂ ਤਾਂ ਮੇਰਾ ਛੋਟਾ ਬ੍ਰਦਰ ਧਰਮਿੰਦਰ ਜੀ। Thank you ਜੀ।
ਉਹੀ ਭਾਜੀ ਨੇ ਜਿਹੜੀਆਂ ਗੱਲਾਂ ਕਹੀਆਂ, ਗੱਲ ਕੀ ਇਹੀ ਇੱਕ ਬੜਾ ਹੌਸਲਾ ਹੁੰਦਾ। ਇੱਥੇ ਆਣ ਕੇ ਉਹ ਚੀਜ਼ਾਂ ਦੇਖੀਆਂ, ਵਾਕਿਆ ਹੀ ਅਸੀਂ ਉਹ ਦੇਖਿਆ, ਉਹ ਅਸੀਂ ਟਰੈਲੀ ਇੰਤਜ਼ਾਮ ਕਰ ਰਹੇ ਹਾਂ, ਜਾ ਰਹੇ ਆ, ਰੈਸਕਿਊ ਕਰ ਕਰ ਲਿਆ ਰਹੇ ਆ। ਇਹ ਚੀਜ਼ਾਂ ਜ਼ਰੂਰੀ ਆ, ਹੋਣੀਆਂ ਵੀ ਜ਼ਰੂਰੀ ਆ। ਜੋ ਅਸੀਂ ਬਿਲਕੁਲ ਵੱਡੇ ਡੈਮਾਂ ਦੇ ਬੈਠੇ, ਜਦੋਂ ਮੀਂਹ ਪੈਣੇ ਕੁਦਰਤ ਨੇ ਕਰਨਾ ਜਾਂ ਕੁਛ ਕਰਨਾ, ਉਹ ਨਹੀਂ ਆਪਣੇ ਡੈਮ ਬਚਾਉਣੇ ਆ, ਉਹ ਨਹੀਂ ਪਾਣੀ ਨਹੀਂ ਦੇਖਣਾ ਕਿ ਥੱਲੇ ਕੌਣ ਆ, ਕੀ ਹੋ ਰਿਹਾ, ਨਹੀਂ ਪਾਣੀ ਛੱਡਣਾ, ਥੱਲੇ ਕੌਣ ਮਰ ਰਿਹਾ, ਆਪਣੇ ਭੈਣ ਭਰਾ ਮਰ ਰਹੇ। ਆਪਾਂ ਇਹਨੂੰ ਚੀਜ਼ ਨੂੰ ਜ਼ਰੂਰ ਆਪਾਂ ਭਾਜੀ ਨੇ ਕੀਤੀ ਆ। ਮੇਰਾ ਤਾਂ ਮਨ 'ਚ ਨਹੀਂ ਸੀ, ਬਹੁਤ ਵੱਡੀ ਅਮਾਉਂਟ ਆ, ਦਿਲ ਨਹੀਂ ਸੀ ਕਰਦਾ ਕਹਿਣ ਨੂੰ, ਪਰ ਭਾਜੀ ਨੇ ਕਹਿਤਾ ਨਹੀਂ ਮਨਜੋਤ ਆਪਾਂ ਰਲ ਕੇ ਲੈਣਾ ਆ ਸੰਗਤਾਂ ਨੇ। ਪਰ ਬੜੀ ਗੁਰੂ ਸਾਹਿਬ ਦੀ ਕਿਰਪਾ ਆ ਇਹਨਾਂ ਤੇ, ਗਿੱਲ ਬ੍ਰਦਰ, ਬੜੀ ਮਹਾਰਾਜ ਦੀ ਕਿਰਪਾ। ਇਹਨਾਂ ਦੇ ਏਰੀਏ 'ਚ ਪੁੱਛ ਕੇ ਦੇਖਿਓ ਵੀ ਇਹ ਚੀਜ਼ ਕੀ ਆ। ਚਲੋ ਬਾਕੀ ਪ੍ਰਮਾਤਮਾ ਹਨਾ, ਤੇ ਗੁਰੂ ਸਾਹਿਬ ਕਿਰਪਾ ਕਰਨ। ਬਾਕੀ ਮੇਰੇ ਨਾਲ ਗੁਰਵੀਰ ਸਿੰਘ ਚੌਟਾਲਾ ਵੀ ਸਾਡਾ ਐਸਪੀ ਭੋਗਪੁਰ ਤੋਂ ਸਮਾਰਟ ਸਵੀਟ ਸ਼ਾਪ, ਇਹਨਾਂ ਦੀ ਬੜੀ ਮਹਾਰਾਜ ਦੀ ਕਿਰਪਾ, ਭਰਾ ਸਾਡੇ ਬੜਾ ਪਿਆਰ ਹੈ ਇਹਨਾਂ ਨਾਲ। ਚੌਟਾਲਾ ਸਾਹਿਬ ਤੁਸੀਂ ਦੋ ਸ਼ਬਦ।
ਮੈਂ ਤਾਂ ਦੋ ਸ਼ਬਦ ਇਹ ਕਹਿਣੇ ਚਾਹੁੰਦਾ ਵੀ ਪਹਿਲਾਂ ਤਾਂ ਅਸੀਂ ਸਮੁੱਚਾ ਇਲਾਕਾ, ਸਮੁੱਚਾ ਪੰਜਾਬ, ਪੰਜਾਬੀਅਤ, ਮਨਜੋਤ ਸਿੰਘ ਤਲਵੰਡੀ ਤੇ ਇਹਨਾਂ ਦੀ ਸਾਰੀ ਹੀ ਟੀਮ Baba Deep Singh Sewa Dal welfare society Garhdiwala ਦਾ ਧੰਨਵਾਦ ਆ। ਜਿਹੜੇ ਵੀ ਵੀਰ ਪਿੱਛੇ ਬੈਕਅਪ ਪਾਰਟੀ ਜਾਂ ਹੋਰ ਡਾਕਟਰ ਸਾਹਿਬ ਆਏ ਆ, ਹੋਰ ਸਾਰਿਆਂ ਦਾ, ਬੁੱਟਰ ਸਾਹਿਬ, ਲਾਡੀ ਭਾਜੀ। ਤੇ ਇੱਕ ਚੀਜ਼ ਜਿਹੜੀ ਮੈਂ ਵਿਲੱਖਣ ਦੇਖੀ ਇੱਥੇ ਆ ਕੇ, ਭਾਜੀ ਆਏ ਆ ਵਿਦੇਸ਼ ਦੇ ਵਿੱਚੋਂ, ਇਹ ਆ ਕੇ ਆਰਾਮ ਨਾਲ ਆਪਣਾ ਫੈਮਿਲੀ ਨਾਲ ਇੰਜੋਏ ਕਰ ਸਕਦੇ ਸੀ, ਕਿਤੇ ਜਾ ਸਕਦੇ ਸੀਗੇ ਕੋਈ, ਕਿਉਂਕਿ ਇਹ ਕਿਸੇ ਦੇ ਜਵਾਬਦੇਹ ਨਹੀਂ ਸੀਗੇ। ਪਰ ਪੰਜਾਬੀਅਤ ਲਈ ਜਾਂ ਪੰਜਾਬ ਲਈ ਜਿਹੜਾ ਇਹਨਾਂ ਦਾ ਦਰਦ ਆ, ਇਹ ਤੋਂ ਸਾਨੂੰ ਕੋਈ ਸਿੱਖਣ ਦੀ ਲੋੜ ਆ। ਅਸੀਂ ਸਿੱਖੀਏ ਆਪਣੇ ਸੂਬੇ ਦੇ ਲਈ ਜਿੰਨਾ ਵੱਧ ਚੜ੍ਹ ਕੇ ਯੋਗਦਾਨ ਪਾ ਸਕਦੇ ਹਾਂ। ਜਿੱਥੇ ਸੰਸਥਾਵਾਂ ਪਹੁੰਚਦੀਆਂ ਆ, ਉੱਥੇ ਮੈਂ ਦੇਖਿਆ ਜ਼ਿਆਦਾਤਰ ਤੰਤਰ, ਸਾਰਾ ਪ੍ਰਸ਼ਾਸਨ ਫੇਲ ਹੋ ਜਾਂਦਾ, ਉੱਥੇ ਹੀ ਸੰਸਥਾਵਾਂ ਪਹੁੰਚਦੀਆਂ। ਤੇ ਉਹ ਸੰਸਥਾਵਾਂ ਨੂੰ ਜਿੰਨੀ ਵੱਧ ਚੜ੍ਹ ਕੇ ਤੁਸੀਂ ਆਪਣੀ ਉਹਨਾਂ ਦੇ ਮਦਦ ਕਰ ਸਕਦੇ ਹੋ, ਉਹਨਾਂ ਦਾ ਹੌਸਲਾ ਅਫਜ਼ਾਈ ਕਰ ਸਕਦੇ ਹੋ, ਕਰਿਆ ਕਰੋ, ਤਾਂ ਜੋ ਇਹ ਜਿਹੜੀ ਲੋੜਵੰਦਾਂ ਦੀ ਹੜ੍ਹ ਪੀੜਤ ਕਿਹੜਾ ਕੋਈ ਇੱਥੇ ਬਹੁਤ ਬੁਰਾ ਹਾਲ ਆ ਜੀ। ਪ੍ਰਮਾਤਮਾ ਮੈਂ ਕਹਿੰਦਾ ਇਹੋ ਜਿਹੇ ਜਿਹੜਾ ਆ ਸਮਾਂ ਕਿਸੇ ਦਾ ਨਾ ਲਿਆਵੇ। ਅੱਖੀਂ ਦੇਖ ਕੇ ਤੁਹਾਨੂੰ ਬਹੁਤ ਜ਼ਿਆਦਾ ਜਿਹੜੀ ਹੈ ਨਾ ਗੱਲ ਮਹਿਸੂਸ ਹੁੰਦੀ ਹੈ। ਸੋ ਪ੍ਰਮਾਤਮਾ ਅੱਗੇ ਹੀ ਅਰਦਾਸ ਹੈ ਵੀ ਇਸ ਕੁਦਰਤੀ ਆਫਤ ਤੋਂ ਸਾਡੇ ਪੰਜਾਬ ਦੀ, ਆਹ ਰਾਮਦਾਸ ਏਰੀਏ ਦੇ ਵਿੱਚ ਖੜੇ ਆ ਜੀ, ਜਿਉਂ ਸ਼ੁਰੂ ਹੋ ਗਏ 7 ਕਿਲੋਮੀਟਰ ਤੋਂ ਪਾਣੀ ਦੇ ਨਾਲ ਹੀ ਭਰਿਆ ਹੋਇਆ ਆ। ਲੋਕਾਂ ਦੇ ਹਾਲ ਕੋਈ ਨਹੀਂ, ਲਾਈਟਾਂ ਹੈ ਨਹੀਂ ਗੀਆਂ, 1 ਘੰਟਾ ਬਿਜਲੀ ਨਹੀਂ ਮਿਲਦੀ, ਸਾਰੇ ਤਰਾਹ ਤਰਾਹ ਕਰੀਦੀ ਹੈ ਤੇ ਇੱਥੇ ਬਿਜਲੀ ਦੋ ਦੋ ਦਿਨ ਤੋਂ ਹੈ ਨਹੀਂ ਗੀ। ਸੋ ਵਾਹਿਗੁਰੂ ਅੱਗੇ ਅਰਦਾਸ ਕਰੋ, ਬੇਨਤੀ ਕਰੋ, ਇਹੋ ਜਿਹੀਆਂ ਸੰਸਥਾਵਾਂ ਨੂੰ, ਇਹੋ ਜਿਹੇ ਵੀਰਾਂ ਨੂੰ ਹਮੇਸ਼ਾ ਹੌਸਲਾ ਬਖਸ਼ਣ ਤੇ ਇਹੋ ਜਿਹੀ ਜਿਹੜੀ ਆ ਕੁਦਰਤੀ ਆਫਤ ਆ, ਇਹ ਤੋਂ ਸਾਡੇ ਪੰਜਾਬ ਨੂੰ ਬਚਾਉਣ। ਵਾਹਿਗੁਰੂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।